ਅੱਜ ਤੁਹਾਨੂੰ ਸਾਰਿਆਂ ਨੂੰ ਖੇਚਣ ਦੇਣ ਦਾ ਮਕਸਦ ਇਹ ਸੀ ਕਿ ਅਸੀਂ ਇੱਕ ਸੁਪਣਾ ਲੈ ਕੇ ਚੱਲੇ ਆ ਆਮ ਆਦਮੀ ਪਾਰਟੀ ਦਾ ਮਕਸਦ ਆਮ ਆਦਮੀ ਦੀ ਗੱਲ ਕਰਨਾ ਆਮ ਆਦਮੀ ਦੇ ਜੀਵਨ ਤਰ ਨੂੰ ਉੱਪਰ ਚੁੱਕਣਾ ਇਹੋ ਹੀ ਗੁਰਤੀ ਸਾਨੂੰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦਿੱਤੀ ਆ। ਔਰ ਅਸੀਂ ਇੱਕ ਸਪਨਾ ਜਿਹੜਾ ਲਿਆਵਾਂ ਮੈਂ ਕਈ ਵਾਰੀ ਕਿਹਾ ਕਿ ਮੇਰਾ ਸੁਪਨਾ ਨੰਬਰ 1 ਹੋਵੇਗਾ ਗੁਰਦਾਸਪੁਰ ਆਪਣਾ। ਸੋ ਉਸ ਕੜੀ ਦੇ ਵਿੱਚ ਤੁਸੀਂ ਪਿਛਲੇ ਸਮਿਆਂ 'ਚ ਵੇਖਿਆ ਸਾਡੇ ਦਿਨ ਪੌੜੇ 4 ਸਾਲ ਦੇ ਵਿੱਚ ਵੀ ਗੁਰਦਾਸਪੁਰ ਦੀ ਸਰਵਪੱਖੀ ਵਿਕਾਸ ਲਈ ਕੋਈ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ। ਔਰ ਮੇਰੀ ਕੋਸ਼ਿਸ਼ ਰਹੀ ਆ ਕੀ ਵਿਕਾਸ ਔਰ ਸੇਵਾ ਹੀ ਇਹ ਆਪਣੀ ਸੱਤਾ ਦਾ ਔਰ ਰਾਜਨੀਤੀ ਦਾ ਮਕਸਦ ਰੱਖਿਆ ਜਾਵੇ ਸਭ ਪਿਛਲੇ ਸਾਢੇ ਤਿੰਨ ਪੌੜੇ ਚਾਰ ਸਾਲਾਂ ਦੇ ਵਿੱਚ ਸੱਤਾ ਨੂੰ ਬਿਠਾਤ ਲਈ ਤੇ ਲੋਕਾਂ ਦੀ ਸੇਵਾ ਲਈ ਵਰਤਿਆ ਮੈਂ ਉਸ ਗੱਲ 'ਚ ਨਹੀਂ ਜਾਣਾ ਕਿ ਕਿਹੜੇ ਕਿਹੜੇ ਪ੍ਰੋਜੈਕਟ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਆਏ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਮੂੰਹ ਬੋਲਦਾ ਸਾਰੇ ਲੋਕਾਂ ਨੂੰ ਪਤਾ ਭਾਵੇਂ ਉਹ ਪੁਰਾਣਾ ਹਸਪੀਟਲ ਹੋਵੇ ਪਾਵੇਂ ਉਹ ਗੰਦੇ ਨਾਲੇ ਦਾ ਪੱਕਾ ਹੋਣਾ ਹੋਵੇ ਪਾਵੇਂ ਉਹ ਜਿਹੜੀ ਬਾਈਪਾਸ ਤੇ ਜਦੋਂ ਤੁਹਾਡੀ ਸਰਕਾਰ ਬਣੀ ਆ ਲੋਕਾਂ ਦੇ ਟਾਇਰ 파ੜਨ ਵਾਸਤੇ ਉਥੇ ਇੰਨੇ ਇੰਨੇ ਪੱਥਰ ਸੀਗੇ ਪਾਵੇਂ ਉਹਨੂੰ ਵਿਚੂਮਣ ਪਵਾਉਣ ਦੀ ਗੱਲ ਹੋਵੇ ਤੇ ਸਾਰੀਆਂ ਗੱਲਾਂ ਪਾਵੇਂ ਅੱਜ ਉਹ ਹਰਦਕਨੀ ਰੋਡ ਤੁਹਾਡੇ ਸਾਹਮਣੇ ਬਣ ਰਹੀ ਆ ਤੇ ਸਾਰੀਆਂ ਜੀਜ਼ਾਂ ਪਿਛਲੇ ਸਮੇਂ ਦੇ ਵਿੱਚ ਹੋਈਆਂ ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਸੇਵਕ ਨੂੰ ਤੁਹਾਡੇ ਦਾਸ ਨੂੰ ਦੋ ਵਾਰ ਮੌਕਾ ਮਿਲਿਆ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ ਬਤੌਰ ਪ੍ਰਧਾਨ ਸੇਵਾ ਕਰਨ ਤੇ ਔਰ ਜਿਹੜੇ ਲੋਕ ਉਸ ਵਕਤ ਕਈ ਤੁਹਾਡੇ ਜੋ ਨੌਜਵਾਨ ਬੱਚੇ ਹੁਣ ਆਏ ਨੇ ਪ੍ਰੈਸ ਦਾ ਹਿੱਸਾ ਬਣੇ ਨੇ ਕਈ ਪਹਿਲਾਂ ਵੀ ਦੇਖਦੇ ਸੀਗੇ ਕਿ ਮੈਂ 1994 ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀਆਂ ਗੋਲੇ ਸੀ ਸੜਕਾਂ ਦੇ ਬਲਵਿੰਦਰ ਜੀ ਜਾਣਦੇ ਨੇ ਭਾਤਕੁਸ਼ਨ ਜੀ ਜਾਣਦੇ ਨੇ ਕਿ 12-12 ਫੁੱਟ ਦੀਆਂ ਸੜਕਾਂ ਸੀ ਉਹਨਾਂ ਨੂੰ ਡਰੇਨ ਤੱਕ ਲੈ ਕੇ ਗਏ ਸੀਗੇ ਔਰ ਆਲੇ ਦੁਆਲੇ ਨਾਲੇ ਬਣਾ ਕੇ ਤੇ ਵਿਚੂ ਮੰਦਾ ਲੁੱਕ ਦਾ ਕਨਸੈਪਟ ਅਸੀਂ ਪਹਿਲੀ ਵਾਰੀ ਉਦੋਂ ਲਾਗੂ ਕੀਤਾ ਸੀਗਾ ਸੋ ਅੱਜ ਮੇਰੇ ਮਨ ਦੇ ਵਿੱਚ ਕਿਹ ਕੈਸੀ ਫਾਸ਼ ਵੀ ਸੀਗੀ ਔਰ ਭਗਵੰਤ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਣਿਆ ਵੀ ਸੀ ਕਿ ਜਿੰਨਾ ਚਿਰ ਤੱਕ ਗੁਰਦਾਸਪੁਰ ਸ਼ਹਿਰ ਦਾ ਇਨਫਰਾਸਟ੍ਰਕਚਰ ਵਦਿਆ ਨਹੀਂ ਹੁੰਦਾ ਉਹਨਾਂ ਤੱਕ ਦੇਖਣੀ ਨਿਕਲਦੀ ਲੋਕਾਂ ਨੂੰ ਸੌਖ ਨਹੀਂ ਮਿਲਦੀ ਲੋਕਾਂ ਨੂੰ ਆਰਾਮ ਨਹੀਂ ਮਿਲਦਾ ਲੋਕਾਂ ਦੇ ਵਪਾਰ ਦੇ ਵਿੱਚ ਵਾਧਾ ਨਹੀਂ ਹੁੰਦਾ ਸੋ ਉਹਦੇ ਲਈ ਅੱਜ ਮੈਂ ਸਾਡੇ ਰਾਈ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਤਲੇ ਔਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਨੇ ਕੋੜੀ ਦੀ ਸੋਚ ਅੱਜ ਗੁਰਦਾਸਪੁਰ ਦੀਆਂ ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਮੈਟਲ ਹੋਣ ਜਾ ਰਹੀਆਂ ਨੇ ਔਰ ਕੋਈ ਵੀ ਗੁਰਦਾਸਪੁਰ ਦੀ ਸੜਕ ਜਿਹੜੀ ਆ ਉਹ ਨਹੀਂ ਛੱਡੀ ਜਾਊਗੀ ਮੈਂ ਤੁਹਾਡੇ ਲਈ ਦੱਸਣਾ ਚਾਹਨਾ ਕਿ ਗੁਰਦਾਸਪੁਰ ਦੇ ਵਿੱਚ ਦੋ ਤਰ੍ਹਾਂ ਦੀਆਂ ਵਿਦਨ ਮਿਸੀਪਲ ਲਿਮਿਟਸ ਦੋ ਤਰ੍ਹਾਂ ਦੀਆਂ ਸੜਕਾਂ ਨੇ ਇੱਕ ਤੇ ਪਲਾਨ ਰੋਡ ਦਾ ਜਿਹਦੀ ਦੇਖਰੇਖ ਪੀਡਬਲ ਡੀ ਬੀਐਨਡੀਆਰ ਕਰਦਾ ਔਰ ਭਾਰਤ ਭوشن ਜੀ ਨੀਰਤ ਲੋਤਰਾ ਜੀ ਜਿਸ ਵਕਤ ਦਾ ਪ੍ਰਧਾਨ ਸੀਗਾ ਤੇ ਮੈਂ ਕੁਝ ਸੜਕਾਂ ਪੀਡਬਲਯੂਡੀ ਨੂੰ ਦਿੱਤੀਆਂ ਸੀਗੀਆਂ ਵੀ ਤਾਂ ਕਿ ਇਹ محکمہ ਐਸਾ ਹੈ ਜਿਹਦੇ ਕੋਲ ਇੰਜੀਨੀਅਰਿੰਗ ਵਿੱਚ ਵਿੰਗ ਜਿਆਦਾ ਵਾ ਸਟਰੋਂਗ ਹੈ ਟੈਕਨੀਕਲੀ ਚੰਗੀਆਂ ਚੀਜ਼ਾਂ ਇਹ ਕਰ ਸਕਦੇ ਨੇ ਤੇ ਕਈ ਚੀਜ਼ਾਂ ਉਸ ਵਕਤ ਪੀਡਬਲਯੂਡੀ ਨੂੰ ਮੈਂ ਟ੍ਰਾਂਸਫਰ ਕੀਤੀਆਂ ਸੀਗੀਆਂ ਔਰ ਅੱਜ ਇੱਕ ਪੀਡਬਲਯੂਡੀ ਦੀ ਤਕਰੀਬਨ 15.6 ਕਿਲੋਮੀਟਰ ਜਿਹੜੀਆਂ ਪੀਡਬਲਯੂਡੀ ਦੇ ਥੱਲੇ ਸੜਕਾਂ ਦੇ ਮੋਦੀ ਡਿਟੇਲ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਪੀ ਜੜੀ ਦੇ ਦਵਾਂਗਾ ਉਹਦੇ ਵਿੱਚ ਸ਼ਹਿਰ ਦੀਆਂ 12 ਸੜਕਾਂ ਨੇ ਜਿਹਦੇ ਵਿੱਚ ਮੇਨ ਸਾਡੀ ਅੰਮ੍ਰਿਤਸਰ ਪਟਾਣਕੋਟ ਰੋਡ ਵੀ ਆ ਜਾਂਦੀ ਆ ਜੇਲ੍ਹ ਰੋਡ ਵੀ ਆ ਜਾਂਦੀ ਆ ਔਰ ਛੋਟੀਆਂ ਸੜਕਾਂ ਭਾਵੇਂ ਉਹ ਸੈਸ਼ਨ ਕੋਰਟ ਵਾਲੀ ਆ ਐਗਰੀਕਲਚਰ ਫਾਰਮ ਵਾਲੀ ਆ ਰੇਲਵੇ ਰੋਡ ਵਾਲੀ ਆ ਇਹ ਸਾਰੀਆਂ ਪਲਾਨਡ ਰੋਡ ਦੇ ਵਿੱਚ ਨੇ ਔਰ ਇਹਦੇ ਵਾਸਤੇ ਅਸੀਂ ਅਮਾਉਂਟ ਜਿਹੜਾ ਉਹ 23 ਕਰੋੜ 99 ਲੱਖ ਤੇ 73 ਹਜ਼ਾਰ ਰੁਪਈਆ ਮੰਜ਼ੂਰ ਕਰਾ ਲਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲੱਗ ਜਾਣਗੇ ਕੰਮ ਸ਼ੁਰੂ ਹੋ ਜਾਊਗਾ ਅਸੀਂ ਸਰਵ ਪੱਖੀ ਵਿਕਾਸ ਚਾਹਨੇ ਆ ਔਰ ਸਾਡੇ ਮਹਿਬੂਬ ਨੀਦਰ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਜਦੋਂ ਵਿਕਾਸ ਕੀਤਾ ਜਾਵੇ ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਕੀਤਾ ਜਾਵੇ ਉਹਦਾ ਫਾਇਦਾ ਜਿਹੜਾ ਸਾਰਿਆਂ ਨੂੰ ਹੋਵੇ ਤੇ ਮੈਂ ਜਿਹੜੀਆਂ ਨਗਰ ਕੌਂਸਲ ਦੀ ਆ ਜੂਰਿਸਡਿਕਸ਼ਨ ਦੇ ਵਿੱਚ 10 ਕਿਲੋਮੀਟਰ ਸੜਕਾਂ ਨੇ ਉਹ ਵੀ ਮੈਂ ਅਪਰੂਵ ਕਰਵਾ ਰਿਆ ਵਾਂ ਔਰ ਉਹਦੇ ਤੇ 8 ਕਰੋੜ 66 ਲੱਖ ਤੇ 8000 ਰੁਪਇਆ ਉਹਦੇ ਤੇ ਖਰਚਾਊਗਾ ਸੋ ਟੋਟਲ ਸ਼ਹਿਰ ਦੇ ਵਿੱਚ ਇਹ ਇਤਿਹਾਸਿਕ ਗੱਲ ਹੋਣ ਲੱਗੀ ਆ ਤੁਸੀਂ ਪਿਛਲੇ ਖਾਨੇ ਕੱਢ ਕੇ ਦੇਖ ਲਓ ਪਿਛਲੀ 5 ਸਾਲ ਦੀ ਇਹਨਾਂ ਦੀ ਸਰਕਾਰ ਵੇਖ ਲਓ ਜਿਸ ਵਕਤ ਆਪ ਐਮਐਲਏ ਹੋਵੇ ਭਰਾ ਕਮੇਟੀ ਦਾ ਪ੍ਰਧਾਨ ਹੋਵੇ ਪਰ ਤਾਂ ਤਨ ਰਿਸ਼ਤੇਦਾਰ ਕਾਉਂਸਲਰ ਹੋਣ ਇਹ ਗੁਰਦਾਸਪੁਰ ਦੇ ਵਿੱਚ ਕਦੇ ਇੰਨਾ ਪੈਸਾ ਨਹੀਂ ਲੱਗ ਸਕਿਆ ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਭਗਵੰਤ ਮਾਨ ਜੀ ਦੀ ਸਰਕਾਰ ਆਈ ਤੇ ਅੱਜ 32 ਕਰੋੜ 55 ਲੱਖ ਦੇ 81000 ਰੁਪਇਆ ਆਲਮੋਸਟ 30 ਕਰੋੜ ਰੁਪਇਆ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਲੱਗਣ ਜਾ ਰਿਹਾ ਔਰ ਉਹਦੇ ਵਿੱਚ ਇਹ ਵੀ ਕਿਹਾ ਕਿ ਜਿਹੜੀਆਂ ਨਗਰ ਕੌਂਸਲ ਦੀ ਜੂਰਿਸਡਿਕਸ਼ਨ ਦੇ ਵਿੱਚ ਨੇ ਉਹ ਵੀ ਸੜਕਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਣ ਇਹ ਨਾ ਹੋਵੇ ਕਿ ਜੇ ਅਗਰ ਕਾਉਂਸਲ ਕਰੇ ਨਾ ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਂਦੀ ਆ ਔਰ ਅਸੀਂ ਜਦੋਂ ਵੀ ਮੈਂ ਵਿਕਾਸ ਕਰਦਾ ਮੈਂ ਕੋਈ ਉਹਦੇ ਤੇ ਰਾਜਨੀਤਿਕ ਪਹਿਲੂ ਨਹੀਂ ਵੇਖਦਾ ਮੈਂ ਇਹ ਨਹੀਂ ਵੇਖਦਾ ਵੀ ਬਗਾਨਾ ਕਿਹੜਾ ਆਪਣਾ ਕਿਹੜਾ ਜਿੱਥੇ ਲੋੜ ਹੁੰਦੀ ਆ ਉਸ ਲੋੜ ਦੇ ਮੁਤਾਬਕ ਜਿਹੜਾ ਵਿਕਾਸ ਕੀਤਾ ਜਾਂਦਾ ਸੋ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਮੁਬਾਰਕਬਾਦ ਸ਼ੁਭ ਕਾਮਨਾਵਾਂ ਕਿ ਅੱਜ ਗੁਰਦਾਸਪੁਰ ਦੀ ਕੋਈ ਵੀ ਸੜਕ ਜਿਹੜੀ ਆ ਮੈਟਲ ਹੋਣ ਤੋਂ ਨਹੀਂ ਰਹੂਗੀ ਵਧੀਆ ਕੰਮ ਕਰਾਂਗੇ ਔਰ ਇਸ ਵਾਰ ਭਗਵੰਤ ਮਾਨ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਆ ਚੇਅਰਮੈਨ ਸਾਹਿਬ ਬੈਠੇ ਨੇ ਭਾਤ ਪੂਸ਼ਣ ਜੀ ਇਹਨਾਂ ਨੂੰ ਪਤਾ ਕੀ ਇਹਦੇ ਵਿੱਚ ਅਸੀਂ ਮੈਂਟੇਨੈਂਸ ਕੋਸਟ ਵਿੱਚ ਪਾਈ ਆ ਨਹੀਂ ਤੇ ਸੜਕ ਬੰਦੀ ਸੀ ਸਾਲ ਬਾਅਦ 6 ਮਹੀਨੇ ਬਾਅਦ ਟੁੱਟ ਜਾਂਦੀ ਸੀ ਹੁਣ ਮੈਂਟੇਨੈਂਸ ਕੋਸਟ ਵਿੱਚ ਪਾ ਕੇ ਠੇਕੇਦਾਰ ਨੂੰ ਬੰਦ ਕਰਤਾ ਕਿ ਯਾਦ ਆ ਸੜਕ ਵਧੀਆ ਬਣਾ ਦੀ ਜੇ ਸੜਕ ਟੁੱਟੀ ਸਤਿਨੂ ਇਹਨਾਂ ਪਿਆਸਿਆਂ ਦੇ ਵਿੱਚ ਦੁਬਾਰਾ ਬਣਾਉਣੀ ਪਾਸਪੁਰ ਦੀ ਮੈਨ ਮਸਪਲ ਇਮਰਦੇ ਵਿੱਚ ਸੋ ਕੈਮ ਤੋਂ ਭਾਵ ਵੀ 15.61 ਤੇ 10 ਕਿਲੋਮੀਟਰ ਇੱਕ 25.65 ਕਿਲੋਮੀਟਰ ਗੁਰਦਾਸਪੁਰ ਦੇ ਵਿਦਨ ਮਿਸਪਲ ਇਮਰਡ ਜੜੀਆਂ ਨੇ ਉਹ ਸੜਕਾਂ ਤਿਆਰ ਹੋਣ ਗਿਆ ਔਰ ਇਹਦੇ ਤੇ ਤਕਰੀਬਨ 32 ਕਰੋੜ ਰੁਪਇਆ ਖਰਚਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਟੈਂਡਰ ਲਾਤੇ ਜਾਣਗੇ ਔਰ ਕੰਮ ਜਿਹੜਾ ਵਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਹੋਊਗੀ ਇੱਕ ਮੁਸ਼ਕਲ ਕੀ ਸੀਗੀ ਕਿ ਲੋਕਾਂ ਦੇ ਵਪਾਰ ਵਧ ਗਏ ਲੋਕਾਂ ਦੀ ਪੋਪੂਲੇਸ਼ਨ ਵਧ ਗਈ ਲੋਕਾਂ ਦੀਆਂ ਗੱਡੀਆਂ ਵਧ ਗਈਆਂ ਪਰ ਕਿਸੇ ਨੇ ਧਿਆਨ ਨਹੀਂ ਕੀਤਾ ਕਿ ਯਾਰ ਗਰਦਾਸਪੁਰ ਦੀਆਂ ਸੜਕਾਂ ਵੀ ਚੌੜੀਆਂ ਹੋਣੀਆਂ ਚਾਹੀਦੀਆਂ ਨੇ ਸੜਕਾਂ ਵੀ ਹੋਣੀਆਂ ਹੀ ਰਹੀਆਂ ਕਦੇ ਕਿਸੇ ਨੇ ਉਸ ਗੱਲ ਤੇ ਮਾਈਂਡ ਹੀ ਨਹੀਂ ਅਪਲਾਈ ਕੀਤਾ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਗੁਰਦਾਸਪੁਰ ਰਾਕਾਵਾਸੀਆਂ ਨੂੰ ਕਿ ਜਿਹੜੀਆਂ ਸਾਡੀਆਂ ਦੋ ਸਭ ਤੋਂ ਜ਼ਿਆਦਾ ਚੱਲਦੀਆਂ ਸੜਕਾਂ ਨੇ ਪਹਿਲਾ ਅੰਮ੍ਰਿਤਸਰ ਪਠਾਨਕੋਟ ਰੋਡ ਟੈਗ ਚੌਂਕ ਤੋਂ ਲੈ ਕੇ ਮਿਲਕ ਬਲੋਡ ਤੱਕ ਇਹਨੂੰ ਚੌੜੀ ਵੀ ਕਰਾਂਗੇ 22 ਫੁੱਟ ਇਧਰ ਵੀ ਚੌੜੀ ਹੋਏਗੀ 22 ਫੁੱਟ ਉਧਰ ਚੌੜੀ ਹੋਊਗੀ ਤਾਂ ਕਿ ਸਾਡਾ ਜਿਹੜਾ ਵਪਾਰੀ ਵਰਗ ਆ ਉਹਨਾਂ ਦੀਆਂ ਗੱਡੀਆਂ ਆਉਣੀਆਂ ਨੇ ਸਮਾਨ ਉਤਰਦਾ ਟਰੱਕ ਆਉਣੇ ਨੇ ਲੋਕਾਂ ਦੀ ਆਵਾਜਾਈ ਹੋਣੀ ਆ ਉਹਨਾਂ ਨੂੰ ਉਹਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਇਹ ਪਹਿਲੀ ਵਾਰ ਇਹ ਇਹਦਾ ਇਹ ਜਿਹੜਾ ਇਹ ਕਦਮ ਆ ਉਹ ਚੁੱਕਿਆ ਜਾ ਰਿਹਾ ਦੂਸਰੀ ਜਿਹੜੀ ਸਾਡੀ ਸੜਕਾ ਝੇਲ ਰੋਡ ਜਿਹਦਾ ਤੁਸੀਂ ਦੇਖਿਆ ਵੀ ਪਿਛਲੀ ਸਰਕਾਰ ਵੇਲੇ ਕਿੱਡਾ ਵੱਡਾ ਜਲੂਸ ਨਿਕਲਿਆ ਤੇ ਉਹ ਸੜਕ ਜਿਹੜੀ ਆ ਉਹੋ ਜੀ ਬਣਾਈ ਵੀ ਉਹ ਪਤਾ ਲੱਗ ਜਾਂਦਾ ਵੀ ਤੁਸੀਂ ਝੇਲ ਰੋਡ ਤੇ ਟੜ ਗਿਓ ਟਪ ਟਪ ਕਰਦੀ ਹੈ ਜਿਸਲੇ ਗੱਡੀ ਉੱਥੇ ਆਉਂਦੀ ਆ ਹਾਂਜੀ ਉਹ ਜਿਹੜੀ ਅਸੀਂ ਪਹਿਲਾਂ ਉਹ ਗੁਰਨਾਨਕ ਪਾਰਕ ਤੋਂ ਲੈ ਕੇ ਅੱਬਲ ਖੈਰ ਤੱਕ ਉਹਨੂੰ ਚੋਰੀ ਕਰਾਂਗੇ ਔਰ ਫਿਰ ਉਸ ਤੋਂ ਬਾਅਦ ਜਿਹੜਾ ਡਾਕਖਾਨੇ ਚੌਂਕ ਤੋਂ ਲੈ ਕੇ ਗੁਰੂ ਨਾਨਕ ਪਾਰਕ ਤੱਕ ਦਾ ਹਿੱਸਾ ਮਿਸਪਲ ਕਾਉਂਸਲ ਕੋਲ ਆਉਂਦਾ ਉਹਨੂੰ ਵੀ ਵਧੀਆ ਕਰਾਂਗੇ ਸੋ ਦੋ ਸੜਕਾਂ ਜਿਹੜੀਆਂ ਨੇ ਉਹ ਚੜ ਚੌੜੀਆਂ ਹੋ ਜਾ ਰਹੀਆਂ ਨੇ ਇੱਕ ਅੰਮ੍ਰਿਤਸਰ ਪਠਾਨਕੋਟ ਰੋਡ ਔਰ ਦੂਸਰੀ ਜੇਲ ਰੋਡ ਅਪ ਟੂ ਅਬਲ ਖੈਰ ਕਿਉਂਕਿ ਇਹ ਸੜਕ ਜਿਹੜੀ ਆ ਇਹ ਜਿਹੜਾ ਜਦੋਂ ਆਪਾਂ ਦੀਨਾ ਨਗਰ ਤੋਂ ਆਉਂਦੇ ਆ ਤੇ ਇਹ ਇੱਕ ਮਿੰਨੀ ਬਾਈਪਾਸ ਦਾ ਕੰਮ ਕਰਦੀ ਆ ਔਰ ਜਿੰਨਾ ਚਿਰ ਤੱਕ ਉਹ ਸੜਕ ਚੌੜੀ ਨਹੀਂ ਹੋਊਗੀ ਉਹ ਟ੍ਰੈਫਿਕ ਜਿਹੜਾ ਇੰਨਾ ਜ਼ਿਆਦਾ ਰਹਿੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਆ ਤੋਂ ਉਹਨੂੰ ਵੀ ਆਪਾਂ ਚੌੜੀ ਕਰਾਂਗੇ ਇੱਕ ਮੇਰਾ ਦੱਸਿਆ ਹੋਰ ਖੁਸ਼ੀ ਆ ਕਿ ਜਿੱਥੇ-ਜਿੱਥੇ ਸਾਨੂੰ ਲੋੜ ਪਵੇਗੀ ਇੰਟਰਲੋਕਿੰਗ ਟਾਇਲਸ ਵੀ ਸਾਈਡਾਂ ਦੇ ਉੱਪਰ ਲਾਵਾਂਗੇ ਤਾਂ ਕਿ ਉੱਥੇ ਵੀ ਜਿਹੜੀ ਸੜਕ ਆ ਉਹ ਮਰਬੂਤ ਹੋ ਸਕੇ ਲੋਕੀ ਪੱਕਾ ਰਹਿ ਸਕਣ ਔਰ ਜਿਹੜੀ ਮਿੱਟੀ ਕਚੜ ਲੋਕਾਂ ਦੀ ਦੁਕਾਨਾਂ ਦੇ ਵਿੱਚ ਆਉਂਦਾ ਉਹ ਘਟੂਗਾ ਲੋਕਾਂ ਨੂੰ ਸਵਾਈ ਦੇ ਉੱਪਰ ਆਰਾਮ ਮਿਲੂਗਾ ਸੋ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਡੀ ਲੀਡਰਸ਼ਿਪ ਸਾਰੀ ਬੈਠੀ ਆ ਮੁੱਚੀ ਤਾਂ ਨਹੀਂ ਮੈਂ ਕਾ ਸਕਦਾ ਅੱਜ ਸਾਰੇ ਜਿਹੜੇ ਇੰਪੋਰਟੈਂਟ ਸਾਡੀ ਪਾਰਟੀ ਦੇ ਕਾਰਜਕਰਤਾ ਨੇ ਪਾਰਟੀ ਦਾ ਕਰਨ ਵਾਲੇ ਅੱਜ ਉਹਨਾਂ ਦੇ ਨਾਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਪੀ ਡਬਲਯੂ ਡੀ ਮੰਤਰੀ ਨੇ ਈਟੀਓ ਸਾਹਿਬ ਔਰ ਜਿਹੜੇ ਸਾਡੇ ਲੋਕਲ ਬਾਡੀ ਮਿਸਟਰ ਨੇ ਅਰਵਜੋਤ ਜੀ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਕੋੜ ਕੋੜ ਧੰਨਵਾਦ ਜਿਹਨਾਂ ਨੇ ਗਰਦਾਸਪੁਰ ਸ਼ਹਿਰ ਦੀ ਸਾਰ ਲਈ ਔਰ ਜਿਹੜਾ ਗਰਦਾਸਪੁਰ ਦੇ ਪਿਛਲਾ ਕਿੰਨਾ ਹੀ ਰੁਕਿਆ ਵਿਕਾਸ ਜਿਹੜਾ ਸੀਗਾ ਅੱਜ ਉਹ ਪੂਰਮ ਹੋਣ ਜਾ ਰਿਹਾ ਬਹੁਤ ਜਲਦੀ ਇਹਦੇ ਟੈਂਡਰ ਤੁਸੀਂ ਅਖਬਾਰਾਂ ਦੇ ਵਿੱਚ ਦੇਖੋਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਦਾ ਕੰਮ ਸ਼ੁਰੂ ਹੋ ਜਾਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਮਈ ਜੂਨ ਤੱਕ ਕਿਉਂਕਿ ਹੁਣ ਜਿਹੜੀ ਲੋਕਾ ਉਹ ਸਰਦੀਆਂ ਦੇ ਵਿੱਚ ਪੈਣੀ ਨਹੀਂ ਅੱਗੇ ਮਾਰਚ-ਅਪ੍ਰੈਲ ਤੋਂ ਬਾਅਦ ਦੁਬਾਰਾ ਜਿਹੜੇ ਸਾਡੇ ਪਲਾਸਟ ਨੇ ਸ਼ੁਰੂ ਹੋ ਜਾਣਗੇ ਔਰ ਉਹ ਫਿਰ ਉਸ ਤੋਂ ਬਾਅਦ ਬਈ ਤੱਕ ਇਹ ਸਾਰਾ ਕੰਮ ਜਿਹੜਾ ਉਹ ਕੰਪਲੀਟ ਹੋਊਗਾ ਔਰ ਇਹਦੇ ਨਾਲ ਇਹ ਖੂਬਸੂਰਤੀ ਇਹ ਆ ਕਿ ਇੱਕ ਵਾਰੀ ਜਿਹੜੀ ਸ਼ਹਿਰ ਦੀ ਦੇਖਾ ਉਹ ਸੜਕਾਂ ਤੋਂ ਹੀ ਨਜ਼ਰ ਆਉਂਦੀ ਹੈ ਜਦੋਂ ਕੋਈ ਆਪਣੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹਨੂੰ ਇਹ ਨਾ ਲੱਗੇ ਵੀ ਯਾਰ ਆਪਾਂ ਕਿਸੇ ਕੋਈ ਬਹੁਤ ਬੈਕਵਰਡ ਏਰੀਆ ਦੇ ਵਿੱਚ ਆਏ ਆ ਉਹਨਾਂ ਨੂੰ ਲੱਗੇ ਵੀ ਯਾਰ ਇਹ ਵੀ ਇੱਕ ਕੋਸਮੋਪੋਲੀਟਨ ਸਿਟੀ ਹੈਗੀ ਆ ਤੇ ਮੇਰੀ ਇੱਕ ਮੰਨ ਦੀ ਮੁਰਾਦ ਸੀ ਇਸ ਧਰਤੀ ਨੇ ਬਹੁਤ ਕੁਝ ਦਿੱਤਾ ਇਸ ਧਰਤੀ ਦਾ ਕਰਜ਼ ਬਹੁਤ ਜ਼ਿਆਦਾ ਸਾਡੇ ਤੇ ਸੋ ਮੈਂ ਸਮਝਦਾ ਵੀ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਦਿਸ ਇਜ਼ ਦ ਲੀਸਟ ਵੀ ਵੀ ਕੈਨ ਡੂ ਅਸੀਂ ਉਹ ਕਰਜ਼ਾ ਲਾ ਦੇ ਨਹੀਂ ਸਕਦੇ ਪਰ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਸ ਕਰਜ਼ੇ ਦਾ ਕਿਤੇ ਨਾ ਕਿਤੇ ਵਾਪਸੀ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਅੱਜ ਅਸੀਂ ਕਰ ਰਹੇ ਆ ਤੁਹਾਡੇ ਸਾਹਮਣੇ ਸੀਗਾ ਜਿਸ ਵਕਤ ਤੁਹਾਡੀ ਸਰਕਾਰ ਬਣੀ ਸੀ ਬਾਈਪਾਸ ਦਾ ਕੀ ਹਾਲ ਸੀ ਲੋਕਾਂ ਦੇ ਟਾਇਰ ਪੰਕਚਰ ਹੁੰਦੇ ਸੀਗੇ ਲੋਕਾਂ ਦੇ ਟਰੱਕਾਂ ਦਾ ਟਰਾਲੀਆਂ ਦਾ ਨਿਸ਼ਾਨ ਹੁੰਦਾ ਸੀਗਾ ਉਸ ਵਕਤ ਨਵਾਂ ਟੈਂਡਰ ਕਰਵਾ ਕੇ ਉਥੇ ਵਿਚੂ ਮੰਨ ਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਗੁਰਦਾਸਪੁਰ ਸ਼ਹਿਰ ਵਾਸਤੇ ਹੋਣ ਜਾ ਰਿਹਾ ਸੋ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਸ਼ਹਿਰ ਦੀਆਂ 25.63 ਕਿਲੋਮੀਟਰ ਸੜਕਾਂ 32 ਕਰੋੜ 55 ਲੱਖ ਤੇ 81000 ਦੇ ਵਿੱਚ ਚਾਰੀਆਂ ਨੇ ਐਫਡੀ ਤੋਂ ਅਪਰੂਵਲ ਹੋ ਗਈ ਆ ਉਹਨਾਂ ਦੇ ਹੁਣ ਫਾਰਮੈਲਿਟੀ ਜਿਹੜੀ ਆ ਉਹ ਹੋਣੀ ਆ ਅਸੀਂ ਜਿਹੜੇ ਲੋਕਲ ਬਾਡੀਜ਼ ਦੀ ਸੀਗੀਆਂ ਜਿਹੜੀਆਂ ਜਰਿਸਡਿਕਸ਼ਨ ਮਿਸਪਲ ਕਮੇਟੀ ਦੇ ਥੱਲੇ ਆਉਂਦੀਆਂ ਸੀਗੀਆਂ ਉਹਨਾਂ ਦੀ ਵੀ ਅਸੀਂ ਮੀਟਿੰਗ ਸਾਡੇ ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਸਖਤੀ ਸਾਹਿਬ ਨੇ ਇੰਜੀਨੀਅਰ ਨੂੰ ਬੁਲਾ ਕੇ ਕਰ ਲਈ ਆ ਤੋਂ ਉਹ ਵੀ ਮੈਂ ਮੇਰੀ ਕੋਸ਼ਿਸ਼ ਇਹ ਆ ਕਿ ਉਹ ਵੀ ਪੈਸਾ ਜਲਦੀ ਅਪਰੂਵ ਹੋ ਜਾਏ ਤਾਂ ਕਿ ਸਾਰੇ ਪਾਸੇ ਜਿਹੜਾ ਇੱਕ ਸੜਕਾਂ ਦਾ ਵਧੀਆ ਜਿਹੜਾ ਜਾਲ ਹੈਗਾ ਉਹ ਬਹੁਤ ਵਧੀਆ ਕਾਰਪਟੇਟਡ ਵਿੱਚੋਂ ਬੰਦੇ ਨਾਲ ਚੰਗਾ ਉਹਦੀ ਨਜ਼ਰ ਆ ਜੇ ਇੱਕ ਬੇਨਤੀ ਤੇ ਤੁਹਾਡੇ ਸमुख ਇਹ ਕਰਨੀ ਸੀ ਦੂਜੀ ਮੇਰੀ ਬੇਨਤੀ ਆ ਕਿ ਮੈਂ ਕਦੇ ਰਾਜਨੀਤੀ ਕ੍ਰੈਡਿਟ ਲੈਣ ਨੂੰ ਨਹੀਂ ਕੀਤੀ ਮੈਂ ਤਾਂ ਜਿਹੜਾ ਵੀ ਕਰਮ ਕਰਦਾ ਉਹ ਪਰਮੇਸ਼ਵਰ ਦੇ ਨਿਮਿਤ ਕਰਦਾ ਔਰ ਪਰਮੇਸ਼ਵਰ ਦੇ ਨਿਮਿਤ ਕਰਕੇ ਉਸ ਕਰਮ ਨੂੰ ਚੜੀਦਾ ਔਰ ਉਸੇ ਕਰਮ ਨੂੰ ਝੱਡੀਦਾ ਅੱਜ ਮੈਨੂੰ ਇਹ ਦੇਖੋ ਭਾਤ ਹਰਾਨੀ ਵੀ ਹੁੰਦੀ ਆ ਵੀ ਜਿਹੜੇ ਸਾਡੇ 5 ਸਾਲ ਸੱਤਾਧਾਰੀ ਲੀਡਰ ਰਹੇ ਨੇ ਪਰਿਵਾਰ ਦਾ ਪੂਰਾ ਕਬਜ਼ਾ ਰਿਆ ਐਮ ਐਲ ਏ ਸ਼ਿਪ ਤੇ ਵੀ ਤੇ ਪ੍ਰਧਾਨਗੀ ਤੇ ਵੀ ਕਮੇਟੀ ਵੀ ਆਪਣੇ ਕੋਲ ਤੇ ਐਮ ਐਲ ਏ ਸ਼ਿਪ ਵੀ ਆਪਣੇ ਕੋਲ ਤੇ ਕਾਉਂਸਲਰ ਵੀ ਰਿਸ਼ਤੇਦਾਰ ਆਪਣੇ ਕੋਲ ਤੇ ਆਸਤੀ ਵੀ ਨਹੀਂ ਲਵਾ ਸਕੇ ਉਹ ਜਦੋਂ ਸਾਡੀ ਸਰਕਾਰ ਨੇ ਪਾਸ ਕਰਤਾ ਤੇ ਉਹਦਾ ਐਲਾਨ ਕਰਨਾ ਸ਼ੁਰੂ ਕਰਤਾ ਆ ਸਚਾਈ ਇਹ ਜੇ ਕਿ ਐਸਟੀਪੀ ਅੱਜ ਤੋਂ 10 12 ਸਾਲ ਪਹਿਲਾਂ ਲੱਗਣਾ ਚਾਹੀਦਾ ਸੀ ਮੈਨੂੰ ਕੋਈ ਗਰੇਜ ਨਹੀਂ ਕਹਿੰਚ ਵੀ 10 ਸਾਲ ਅਕਾਲੀ ਭਾਜੀਪੀ ਸਰਕਾਰ ਆਪਣਾ ਸਮਾ ਕੱਟ ਗਈ ਤੇ ਇਹ ਜ਼ਮੀਨ ਲਬ ਦੇ ਦੇ ਉਹ ਵੀ ਤਗੜੇ ਸੀ ਜ਼ਮੀਨਾਂ ਦੇ ਕਬਜ਼ੇ ਕਰਨ ਨੂੰ ਪਰ ਐਸਟੀਪੀ ਦੀ ਜ਼ਮੀਨ ਕਿਸ ਨੂੰ ਨਾ ਲੱਭੀ ਮੁੜ ਕੇ ਇਹ ਭਲਵਾ ਲਾ ਕੇ ਇਹਨਾਂ ਦੇ ਨਾਲ ਉਹਦੇ ਨਾਲੋਂ ਵੀ ਐਕਸੀਲੇਟਰ ਆਪਣਾ ਤੇਜ਼ ਕਰਦਾ ਇਹਨਾਂ ਨੂੰ ਪਲਾਟ ਲੱਭ ਜਾਂਦੇ ਸੀ ਕੋਲਣੀਆਂ ਲੱਭ ਜਾਂਦੀਆਂ ਸੀ ਪ੍ਰਾਪਰਟੀਆਂ ਲੱਭ ਜਾਂਦੀਆਂ ਸੀਗੀਆਂ ਹੋਰ ਕੰਮ ਸਾਰੇ ਹੋ ਜਾਂਦੇ ਸੀ ਪਰ ਐਸਟੀਪੀ ਦੀ ਜਿਹੜੀ ਜ਼ਮੀਨ ਸੀ ਉਹ ਨਹੀਂ ਸੀ ਮਿਲਦੀ ਕਾਰਨ ਤੁਹਾਨੂੰ ਪਤਾ ਹੀ ਆ ਮੈਨੂੰ ਕੋਈ ਗਰੇਜ ਨਹੀਂ ਕਾਰਨ ਇਹ ਸੀ ਵੀ ਇਹ ਐਸਟੀਪੀ ਜੋ ਵੀ ਲੱਭਦੇ ਸੀ ਵੀ ਤੁਹਾਨੂੰ ਕੁਝ ਲੱਭ ਜੇ ਤੇ ਸਾਡਾ ਵੀ ਮੂੰਹ ਮਿੱਠਾ ਹੋ ਜੇ ਬੈਸ ਕਰਕੇ ਉਹ ਐਸਟੀਪੀ ਨਹੀਂ ਲੱਗਾ ਔਰ ਜਿਹੜਾ ਮੋਟਰਾਂ ਸਾਡੇ ਵੇਲੇ ਜਦੋਂ ਮੈਂ ਕਮੇਟੀ ਦਾ ਪ੍ਰਧਾਨ ਸੀ 2002 ਤੋਂ ਲੈ ਕੇ 7 ਤੱਕ ਉਸ ਵਕਤ ਆਪਾਂ ਜਿਹੜੀਆਂ ਸੀਵਰੇਜ ਦੀਆਂ ਮੋਟਰਾਂ ਜਿਹੜੀਆਂ ਸੀਗੀਆਂ ਉਹ ਲਵਾਈਆਂ ਸੀਗੀਆਂ ਜਦੋਂ ਤੁਹਾਡੀ ਸਰਕਾਰ ਬਣੀ ਤੇ ਸਾਨ ਨਾਲੋਂ ਪਹਿਲਾ ਵਕਤ ਜਿਹੜਾ ਉਹ ਜਿਹੜਾ ਸਾਡੇ ਗਰਦਾਸਪੁਰ ਦੇ ਡਾਕਟਰ ਸਾਹਿਬਾਨ ਨੇ ਜਿਹੜਾ ਵੀ ਆਪਣੀ ਆਈਐਮਐਸ ਐਸੋਸੀਏਸ਼ਨ ਆ ਉਹਨਾਂ ਨੇ ਮੈਨੂੰ ਆ ਕੇ ਮਿਲੇ ਉਹ ਕਹਿਣ ਲੱਗੇ ਵੀ ਮਹਾਰਾਜ ਸਾਡਾ ਤੇ ਨੁਕਸਾਨ ਹੋ ਜਾਣਾ ਮੈਂ ਕਿਹਾ ਡਾਕਟਰ ਸਾਹਿਬ ਦੱਸੋ ਕੀ ਨੁਕਸਾਨ ਹੋਣਾ ਇਹਦਾ ਨੁਕਸਾਨ ਇਹ ਹੋ ਜਾਣਾ ਵੀ ਸਾਨੂੰ ਇਹਨਾਂ ਨੇ ਚਿੱਠੀਆਂ ਘੜਤੀਆਂ ਨੇ ਵੀ ਹਰ ਹਸਪੀਟਲ ਹਰ ਅਦਾਰਾ ਆਪਣਾ ਆਪਣਾ ਐਸਟੀਪੀ ਲਾਵੇ ਮੈਂ ਕਿਹਾ ਡਾਕਟਰ ਹਾਲ ਤੇ ਮੈਨੂੰ ਪਤਾ ਤੇ ਤੁਹਾਨੂੰ ਪਤਾ ਹੋਵੇ ਤਾਂ ਫਿਰ ਕੰਮ ਕਰਾਓ ਮੈਂ ਕਿਹਾ ਜ਼ਰੂਰ ਕਰਾਵਾਂਗੇ ਤੇ ਉਹਦਾ ਹੱਲ ਇਹ ਸੀ ਵੀ ਐਸਟੀਪੀ ਲੱਗੇ ਔਰ ਸੈਕੰਡਲੀ ਦੇਖੋ ਸੀਵਰੇਜ ਦਾ ਪਾਣੀ ਜਿੰਨਾ ਚਿਰ ਤੱਕ ਚੈਨਲਾਂ 'ਚ ਝੋਕੇ ਸਾਫ਼ ਨਹੀਂ ਹੁੰਦਾ ਉਹਨਾਂ ਚਿਰ ਤੱਕ ਉਹ ਬਿਮਾਰੀ ਦਾ ਘਰ ਆ ਦੇਖ ਲਓ ਤੁਹਾਡੇ ਸਾਹਮਣੇ ਨਵਾਂ ਬਸਟਾ ਵਾਲਾ ਚਲੇ ਜਾਓ ਉੱਥੇ ਇੱਕ ਪੰਪਿੰਗ ਸੈੱਟ ਲੱਗਾ ਉਹ ਸਾਰਾ ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ ਜਿਹੜੀ ਮੈਂ ਡਰੇਨ ਪੱਕੀ ਕਰਾਈ ਆ ਉਹ ਜਿੰਨਾ ਚਿਰ ਤੱਕ ਐਸਕੇਪੀ ਨਹੀਂ ਲੱਗੂਗਾ ਉਹਨਾਂ ਜਦ ਤੱਕ ਨਹੀਂ ਸੀ ਗੱਲ ਬਣਨੀ ਇਹਨਾਂ ਨੂੰ ਪੁੱਛੇ ਵੀ 2017 ਜੇ ਤੁਸੀਂ ਹਾਕਮ ਬਣ ਗਏ 2021 ਦੇ ਵਿੱਚ ਤੁਹਾਡੀ ਕਮੇਟੀ ਬਣ ਗਈ ਕੌਣ ਰੋਕਦਾ ਸੀ ਤੁਹਾਨੂੰ ਐਸਕੇਪੀ ਲਾਉਣ ਤੇ ਤੁਸੀਂ ਕਿਉਂ ਨਹੀਂ ਉਹ ਐਸਟੀਪੀ ਜਿਹੜਾ ਉਹ ਇਹ ਕਹਦਣਗੇ ਜੀ ਅਈ ਚਿੱਠੀਆਂ ਲਿਖਦੇ ਦੇ ਫਿਰ ਇੱਕ ਪ੍ਰਾਣੀ ਚਿੱਠੀ ਕਿਦੋਂ ਕੱਢ ਲੈਂਦੇ ਨੇ ਆ ਜਦੋਂ ਮੈਂ ਪ੍ਰਾਣਾ ਹਸਪਤਾਲ ਬਣਾਇਆ ਨਾ ਤੇ ਉਹ ਜਦੋਂ ਬਣ ਗਿਆ ਕਹਿੰਦੇ ਉਹ ਨਹੀਂ ਨਹੀਂ ਉਹ ਤੇ ਅਈ ਇੱਕ ਚਿੱਠੀ ਲਿਗੀ ਜੀ ਐਂ ਜੀ ਇਹ ਚਿੱਠੀਆਂ ਲਿਖਣ ਤੋਂ ਬੜੇ ਤਕੜੇ ਨੇ ਤੇ ਜਦੋਂ ਗੱਲ ਆਵੇ ਮੈਂ ਅੱਜ ਦੱਸਣਾ ਚਾਹਨਾ ਜਦੋਂ ਮੈਨੂੰ ਵਕਤ ਮਿਲਿਆ ਡਾਕਟਰ ਸਾਹਿਬ ਆਂਦਾ ਅਸੀਂ ਉਸ ਕੇਸ ਨੂੰ ਟੇਕਅਪ ਕੀਤਾ ਪਹਿਲਾਂ ਮਹਿਕਮੇ ਨੇ ਕਿਹਾ ਵੀ ਇਹਦਾ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਹੁੰਦੀ ਆ ਉਹ ਕਰਵਾ ਲਓ ਉਹਦੇ ਵਿੱਚ ਮੁਸ਼ਕਲ ਆ ਰਹੀ ਸੀ ਯੂਨੀਵਰਸਿਟੀ ਕਰਦੀ ਆ ਹੋਣੀ ਸੀ ਚੱਕਿਆ ਉਸ ਸਮੇਂ ਤੇ ਅਸੀਂ ਫੈਸਲਾ ਕੀਤਾ ਵੀ ਕਿਉਂ ਨਾ ਜਿਹੜਾ ਲੈਂਡ ਓਨਰ ਆ ਉਹਦੇ ਨਾਲ ਨੇਗੋਸ਼ੀਏਟ ਕੀਤਾ ਜਾਵੇ ਉਹਨੂੰ ਕਿਹਾ ਜਾਵੇ ਵੀ ਭਾਈ ਤੁਸੀਂ ਆਪਣੀ ਕੀਮਤ ਲਾਓ ਤੇ ਅਸੀਂ ਐਕਵਿਜ਼ੀਸ਼ਨ ਚ ਨਾ ਪਈਏ ਤੇ ਤੁਹਾਡੇ ਨਾਲ ਨੇਗੋਸ਼ੀਏਟ ਕਰਕੇ ਆਪਾਂ ਜਗਾ ਲੈ ਕੇ ਤੇ ਐਸਟੀਪੀ ਜਿਹੜਾ ਲਾ ਦਈਏ ਉਹਦੇ ਲਈ 7.08 ਇਹ ਪ੍ਰੋਜੈਕਟ ਜਿਹੜਾ ਸੀਗਾ ਇਹ 2023 ਦੇ ਵਿੱਚ 22 ਚ ਸਾਡੀ ਸਰਕਾਰ ਬਣ ਗਈ ਆ ਜੀ ਟੇਕ ਅਪ ਕਰ ਲਿਆ 23 ਦੇ ਵਿੱਚ 7.08 ਦੀ ਮੱਦ ਦੇ ਨਾਲ ਇਹ ਜਿਹੜਾ ਸੀਗਾ 189 ਨੂੰ ਇਹ ਜਿਹੜਾ ਇਹਨੂੰ ਅਪਰੂਵਲ ਮਿਲ ਗਈ ਔਰ ਇਹ 81 ਕਰੋੜ 10 ਲੱਖ ਰੁਪਏ ਦੀਆ ਇਹ ਵਿਹਮ ਕਰ ਦੇਣ ਕਮੇਟੀ ਵਾਲੇ ਵੀ ਇਹਦੇ ਵਿੱਚੋਂ 3 ਕਰੋੜ ਜਿਹੜਾ ਉਹ ਪੈਸਾ ਉਹ ਲੈਂਡ ਜਿਹੜਾ ਓਨਰ ਸੀਗਾ ਉਹਨਾਂ ਨੂੰ ਜਾਣਾ ਸੀਗਾ ਉਹ ਗੱਲ ਵੱਖਰੀ ਆ यो जेडी प्रॉपर्टी है नेचुरली हो म्युनिसिपल कमिटी ਦੇ ਨਾਂ ਤੇ ਬੰਨੀ ਸੀ ਆ ਜਿਹੜਾ ਬਾਕੀ ਪੈਸਾ ਦਾ ਉਹ ਸੀਵਰੇਜ ਬੋਰਡ ਦੇ ਸੀਵਰੇਜ ਪਾਊਗਾ ਔਰ ਇਹਦੇ ਵਿੱਚ ਜਿਹੜੀ ਸੀਵਰੇਜ ਆ ਮੇਨ ਲਾਈਨ ਪਾਊਗੀ ਕਿਉਂਕਿ ਜਿਹੜਾ ਜਿੱਥੇ ਮੋਟਰਾਂ ਲੱਗੀਆਂ ਨੇ ਉਤੋਂ ਸੀਵਰੇਜ ਜਾਊਗਾ ਪਹਿਲਾ ਐਸਟੀਬੀ ਤੱਕ ਔਰ ਇਧਰ ਦੇ ਪਾਸੇ ਉਹ ਨਵੇਂ ਬਸ ਸਟੈਂਡ ਤੋਂ ਜਿਹੜਾ ਪੰਪਿੰਗ ਸਟੇਸ਼ਨ ਆ ਸਾਡਾ ਮਾਨ ਆ ਉਹਨੂੰ ਵੀ ਬੰਦ ਕੀਤਾ ਜਾਵੇ ਉਹ ਵੀ ਸੀਵਰੇਜ ਪਾ ਕੇ ਔਜਲੇ ਤੋਂ ਮੇਨ ਸੀਵਰੇਜ ਪਾ ਕੇ 81 ਕਰੋੜ 10 ਲੱਖ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ ਉਹ ਕੰਪਲੀਟ ਹੋਏਗਾ ਇਹਦੇ ਵਿੱਚ 50% ਸਟੇਟ ਗਵਰਨਮੈਂਟ ਦਾ ਸ਼ੇਅਰ ਆ 50% ਤੁਸਲਾਤੋ ਮੇਰਾ ਕਹਿਣ ਤੋਂ ਭਾਵ ਵੀ ਮੈਂ ਕਦੇ ਜਿੱਥੋਂ ਤੱਕ ਵਿਕਾਸ ਦੀ ਗੱਲ ਹੋਵੇ ਮੈਂ ਉਸ ਗੱਲ ਤੇ ਨਹੀਂ ਪੈਂਦਾ ਪਰ ਲੋਕ ਅੱਜਕੱਲ੍ਹ ਸਿਆਣੇ ਬਣੇ ਨੇ ਸਮਾਜ ਹਰ ਚੀਜ਼ ਨੂੰ ਜੱਜ ਕਰਦਾ ਸਮਾਜ ਦੇ ਅੱਗੇ ਕਿਸੇ ਨੂੰ ਤੁਸੀਂ ਬਹੁਤ ਜ਼ਿਆਦਾ ਬੇਵਕੂਫ ਬਣਾ ਨਹੀਂ ਸਕਦੇ ਪਰ ਮਰਾ ਦੇ ਇਸ ਗੱਲ ਦਾ ਜਿਗਾ ਵੀ ਜਿਸ ਵਕਤ ਤੁਹਾਡੇ ਕੋਲ ਸਾਰੇ ਅਧਿਕਾਰ ਸਨ ਜਿਸ ਵਕਤ ਸ਼ਹਿਰ ਦੇ ਵਿੱਚ ਡਰ ਦਾ ਮਾਹੌਲ ਸੀ ਜਿਸ ਵਕਤ ਵਪਾਰੀ ਵਪਾਰ ਨਹੀਂ ਸੀ ਕਰ ਸਕਦਾ ਜਿਸ ਵਕਤ ਵਪਾਰੀ ਆਪਣੀ ਮਰਜ਼ੀ ਦਾ ਪ੍ਰਾਪਰਟੀ ਖਰੀਦ ਨਹੀਂ ਸੀ ਸਕਦਾ ਪ੍ਰਾਪਰਟੀ ਵੇਚ ਨਹੀਂ ਸੀ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਐਸ.ਟੀ.ਪੀ. ਤੇ ਲਾ ਨਹੀਂ ਸਕੇ ਅੱਜ ਜਿਸ ਵਕਤ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ ਇਹਦਾ ਗਰਦਾਸ ਤੋਂ ਨਹੀਂ ਲਾਇਆ ਅੱਜ ਰੋੜ ਜਮਲ ਸਿੰਘ ਜੀ ਵੀ ਅੱਜ ਐਸ.ਟੀ.ਪੀ. ਲੱਗਾ ਫਜਾਣਪੁਰ ਦੇ ਵਿੱਚ ਵੀ ਲੱਗਾ ਕਿਉਂਕਿ ਉੱਥੇ ਘਟਾਰੂ ਚੱਕ ਜੀ ਨੇ ਉੱਥੇ ਦਾ ਢੜਾਲ ਕਹਿੰਦਾ ਜਾਰਜਾ ਮਤ ਮਿੰਟੂ ਨੇ ਇਹਦਾ ਸਾਰੇ ਨਹੀਂ ਅਸੀਂ ਉੱਥੇ ਮੰਗ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਸਾਡੇ ਲੋਕਲ ਬਾਡੀਜ਼ ਮੰਤਰੀ ਨੇ ਮਹਿਸੂਸ ਕੀਤਾ ਕਿ ਯਾਰ ਨਹੀਂ ਇਹ ਜਿੰਨਾ ਚਿਰ ਤੱਕ ਸੀਵਰੇਜ ਦਾ ਪਾਣੀ ਸਾਫ਼ ਨਹੀਂ ਹੁੰਦਾ ਗੱਲ ਬੰਦੀ ਨਹੀਂ ਸੋ ਆ ਤੁਹਾਡੇ ਸਾਹਮਣੇ ਤੱਥ ਹੈਗੇ ਨੇ ਆ ਜਿਹੜੀ ਪ੍ਰੋਜੈਕਟ ਆ ਉਹ ਪਾਸ ਹੋਇਆ 2023 ਨੂੰ 2023 ਨੂੰ ਇਹ ਪਾਸ ਹੋਇਆ ਔਰ ਉਸ ਤੋਂ ਬਾਅਦ 12425 ਨੂੰ ਐਫਡੀ ਤੋਂ ਅਸੀਂ ਅਪਰੂਵਲ ਲੈ ਕੇ ਭੇਜੀਆ ਵੀ 3 ਕਰੋੜ 24 ਲੱਖ ਦੀ ਜਿਹੜੀ ਜ਼ਮੀਨ ਆ ਉਹ ਖਰੀਦ ਲਓ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਕਾਇਦਾ ਉਸ ਬੰਦੇ ਨਾਲ ਨੈਗੋਸ਼ੀਏਟ ਕਰਦੀ ਰਹੀ ਮੈਂ ਯਾਰਾਂ ਤੇ ਬਹੁਤ ਕੁਝ ਜਾਨਣਾ ਪਰ ਜਿਸ ਬਕਾਦਰ ਜ਼ਮੀਨ ਉਹ ਹੀ ਸੀਗੀ ਪਰ ਇਹ ਨਹੀਂ ਲੈ ਸਕੇ ਕਿਉਂਕਿ ਇਹਨਾਂ ਨੂੰ ਕਈ ਹੋਰ ਵਾਟਫਰੇ ਬੜੇ ਹੁੰਦੇ ਸੀਗੇ ਤੇ ਸਾਡੀ ਪਾਰਟੀ ਦਾ ਕੰਮ ਸਿੱਧਾ ਹੀ ਸਿੱਧਾ ਵਾ ਵੀ ਟਰਾਂਸਪੇਰੈਂਟ ਪਾਰਦਰਸ਼ਤਾ ਤੇ ਇਮਾਨਦਾਰੀ ਦੇ ਨਾਲ ਅੱਜ ਉਸ ਮਾਲਕ ਨੂੰ ਚੰਗੇ ਪੈਸੇ ਮਿਲੇ ਨੇ ਔਰ ਉਹਨੇ ਜਿਹੜੀ ਆਪਣੀ ਪ੍ਰਾਪਰਟੀ ਆ ਉਹ ਸਰਕਾਰ ਨੂੰ ਦਿੱਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡੀਐਨਟੀ ਤਿਆਰ ਹੋ ਰਹੀ ਆ ਮਹੀਨੇ ਦੇ ਵਿੱਚ ਇਹਦਾ ਜਿਹੜਾ ਟੈਂਡਰ ਆ ਉਹ ਲੱਗ ਜਾਊਗਾ ਔਰ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋਊਗਾ ਇਸ ਤੋਂ ਇਲਾਵਾ ਮੈਂ ਵੀ ਦਸਲਾ ਜਾਨਾ ਵੀ ਸਾਡੇ ਇਲਾਕੇ ਦੇ ਬਹੁਤ ਸਾਰੇ ਏਰੀਆਜ਼ ਨੇ ਜਿਹੜੇ ਹਜੇ ਵੀ ਆ ਜਿਹੜੀਆਂ ਸਾਡੀਆਂ ਮੁਢਲੀ ਸਹੂਲਤਾਂ ਨੇ ਉਹਦੇ ਤੋਂ ਵਾਂਝੇ ਪਏ ਨੇ ਆ ਮੈਂ ਹੁਣ ਪਿੱਛੇ ਬੈ ਕੇ ਸਾਡਾ ਆਈਟੀਆਈ ਦਾ ਏਰੀਆ ਉੱਤੇ ਸੀਵਰੇਜ ਨਹੀਂ ਹੈਗਾ ਲੋਕਾਂ ਦੀਆਂ ਗਲੀਆਂ ਛੋਟੀਆਂ ਨੇ ਉੱਤੇ ਇਵਨ ਉਹ ਸਬਡਿਕ ਟੈਕਸ ਨਹੀਂ ਬਣ ਸਕਦੇ ਮੈਂ ਉੱਤੇ ਜਾ ਕੇ ਸਿਵਰੇਟ ਬੋਰਡ ਦੇ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਕੀਤੀ ਉਹਨਾਂ ਨੇ ਮੈਡਮ ਤੁਹਾਡੇ ਇਥੇ ਆਈ ਐਡ ਅਫੀਸਰ ਨੇ ਸੀਈਓ ਮੈਡਮ ਦਿੱਤੀ ਉਹ ਉੱਪਰ ਉਹਨਾਂ ਨੇ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਨੇ ਬੈਂਕ ਕੋਲੋਂ ਬੜੇ ਅਫੋਰਡੇਬਲ ਰੇਟ ਦੇ ਉੱਪਰ 10 ਕਰੋੜ ਰੁਪਇਆ ਲਿਆ ਵਾ ਜਿਹੜੇ ਰਾਈ ਜਿਹੜਾ ਆਈਟੀਆਈ ਦੇ ਵਿੱਚ ਸੀਵਰੇਜ ਆ ਉਹ ਪੈਣ ਜਾ ਰਿਹਾ ਸੋਨ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਬਾਕੀ ਏਰੀਆ ਰਹਿ ਗਏ ਨੇ ਉੱਥੇ ਵੀ ਆਪਾਂ ਇਹ ਸੀਵਰੇਜ ਦਾ ਜਿਹੜਾ ਕੰਮ ਨਾਲ ਔਰ ਵਾਟਰ ਸਪਲਾਈ ਦਾ ਕਰਾਂਗੇ ਸੋ ਮੈਂ ਬੇਨਤੀ ਕਰਨਾ ਇਲਾਕਾ ਵਾਸੀਆਂ ਨੂੰ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਦੇ ਕੇਵਲ ਵਿਕਾਸ ਤੇ ਸੇਵਾ ਵਾ ਕਿਉਂਕਿ ਅਸੀਂ ਰਾਜਨੀਤੀ ਲੋਕਾਂ ਨੂੰ ਸੁਖਰਾਣੇ ਕਰਨ ਲਈ ਲੋਕਾਂ ਦੇ ਜੀਵਨ ਤਰ ਨੂੰ ਉੱਪਰ ਚੁੱਕਣ ਲਈ ਲੋਕਾਂ ਦੇ ਵਿਕਾਸ ਲਈ ਇਹ ਜਿਹੜੀ ਸਾਡੀ ਰਾਜਨੀਤੀ ਆ ਸਾਡੀ ਰਾਜਨੀਤੀ ਦੇ ਵਿੱਚ ਦੂਜੀ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਪਿਛਲੇ ਕਈ ਸਾਲਾਂ ਦੇ ਵਿੱਚ ਫਰਦਾਸਪੁਰ ਦੇ ਲੋਕਾਂ ਨੂੰ ਵੇਖਣ ਚ ਮਿਲਿਆ ਨੇ ਔਰ ਮੈਂ ਅਖੀਰ ਦੇ ਵਿੱਚ ਫਰਦਾਸਪੁਰ ਦੇ ਲੋਕਾਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਿਛਲੇ 3.5 ਤੋਂ 4 ਸਾਲ ਦੇ ਕਾਰਜਕਾਲ ਦੇ ਦੌਰਾਨ ਮਾਨਯੋਗ ਭਗਵੰਤ ਸਬਾਨ ਜੀ ਤੇ ਰਵਿੰਦ ਕੇਜਰੀਵਾਲ ਜੀ ਦੇ ਅਸ਼ੀਰਵਾਦ ਨਾਲ ਰਾਜਨੀਤੀ ਦਾ ਇੱਕ ਦੂਸਰਾ ਰੂਪ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜਾ ਡਰ ਤੋਂ ਰਹਿਤ ਜਿੱਥੇ ਲੋਕ ਅੱਜ ਆਪਣੇ ਆਰਾਮ ਨਾਲ ਸਾਹ ਲੈ ਸਕਦੇ ਨੇ ਆਪਣੀ ਗੱਲ ਕਹਿ ਸਕਦੇ ਨੇ ਔਰ ਇਹ ਰਾਜਨੀਤੀ ਦਾ ਦੂਸਰਾ ਰੂਪ ਜਿਹੜੀ ਗੁਣਤੀ ਸਾਨੂੰ ਭਗਵੰਤ ਮਾਨ ਜੀ ਔਰ ਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ ਉਹ ਅਸੀਂ ਅੱਜ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕੀਤੀਆਂ ਸੋ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਵਿੱਚ ਹੋਣ ਜਾ ਰਹੀਆਂ ਨੇ ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹ ਮੁਬਾਰਕਬਾਦ ਦੇਣਾ ਔਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਾਰੇ ਅ ਪ੍ਰਯਾਸਾ ਦਾ ਔਰ ਇਹਨਾਂ ਫੰਡ ਜਿਹੜਾ 33 ਕਰੋੜ ਰੁਪਈਆ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਆਇਆ ਇਹ ਤੁਸੀਂ ਇਤਿਆਦ ਘੜਾ ਕੇ ਵੇਖ ਲਓ ਪਿਛਲਾ ਬਲਵਿੰਦਰ ਜੀ ਕਿੰਨੇ ਟਾਈਮ ਤੋਂ ਕਾਉਂਸਲਰ ਰਹੇ ਹੋ 10 ਸਾਲ ਕਦੇ ਆਇਆ 30 ਕਰੋੜ ਰੁਪਇਆ ਸੜਕਾਂ ਲਈ 33 ਕਰੋੜ ਰੁਪਇਆ 10 ਸਾਲਲੇ ਕਾਉਂਸਲਰ ਰਿਹਾ ਕਿਹਦਾ ਕਦੇ ਨਹੀਂ ਆਇਆ ਸੋ 33 ਕਰੋੜ ਰੁਪਇਆ ਪਹਿਲੀ ਵਾਰੀ ਸਰਦਾਸਪੁਰ ਸ਼ਹਿਰ ਦੇ ਵਿੱਚ ਆਇਆ ਸੋ ਪਰਮੇਸ਼ਵਰ ਕਿਰਪਾ ਕਰੇ ਕੁਆਲਿਟੀ ਵਧੀਆ ਹੋਊਗੀ ਕਿਉਂਕਿ ਅਸੀਂ ਨਾ ਤੇ ਠੇਕਾ ਦੇਣ ਵੇਲੇ ਵੇਖਦਾ ਵੀ ਕਿਨੂੰ ਜਾ ਰਿਹਾ ਨਾ ਉਹਨੂੰ ਪੁੱਛਦਾ ਇੱਥੇ ਤਾਂ ਪਹਿਲਾਂ ਪਰਦਾ ਹੀ ਹੋਰ ਤਰੀਕੇ ਦੇ ਰਹੀ ਆ ਵੀ ਠੇਕਦਾ ਨਹੀਂ ਵਿਚਾਰਾ ਨੇ ਛੋੜਿਆ ਜਾਂਦਾ ਸੀ ਆ ਕਿਉਂ ਨਹੀਂ ਪੂਰਾ ਕਰ ਸਕੇ ਨਵੇਂ ਬਸਟੜ ਆਪਣੇ ਕਾਲ ਚ ਕਾਰ ਨਹੀਂ ਕੀਤੀ ਵੀ ਉਹ ਵਿਚਾਰਾ ਠੇਕਦਾ ਨਹੀਂ ਛੋੜਦਾ ਸੀ ਤੇ ਉਹ ਕੰਪਲੀਟ ਕਿੱਦਾ ਕਰਨਾ ਸੀ ਵੀ ਜਦੋਂ ਉਹਦੇ ਪ੍ਰਾਫਿਟ ਚ ਤੁਸੀਂ ਲੁੱਟ ਕੇ ਲੈ ਜਾਓ ਤੇ ਉਹ ਕਿਵੇਂ ਕਰੂਗਾ ਤੇ ਜਦੋਂ ਦੀ ਸਾਡੀ ਸਰਕਾਰ ਬਣੀ ਆ ਜੋ ਬਸਟੜ ਵੀ ਕੰਪਲੀਟ ਹੋ ਗਿਆ ਔਰ ਤੁਸੀਂ ਵੇਖ ਲਓ ਜਿਹੜੀ ਇੰਪਰੂਵਮੈਂਟ ਟਰਸਟ ਇਹਨਾਂ ਨੇ ਕਰਜਾਈ ਕਰਕੇ ਛੱड़ਤੀ ਸੀ ਔਰ ਕਿਸਾਨ ਜਿਹੜੇ ਇੰਪਰੂਵਮੈਂਟ ਟਰਸਟ ਦੇ ਬਾਹਰ ਰਣਾ ਲਾ ਕੇ ਬੈਠੇ ਸੀ ਜਿਹਨਾਂ ਦਾ 10 ਤੇ 11 ਕਰੋੜ ਰੁਪਇਆ ਉਹਨਾਂ ਦੀ ਕੰਪਨਸੇਸ਼ਨ ਦਾ ਡੇੜਾ ਸੀਗਾ ਉਹਨਾਂ 'ਚ ਦਿੱਤਾ ਜਾ ਰਿਹਾ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇੰਨੀ ਪਾਰਦਰਸ਼ਤਾ ਆਈ ਵੀ ਉਹ ਜਿਹੜੀ ਕਰਜਈ ਇੰਪਰੂਵਮੈਂਟ ਹੋ ਸੀਗੀ ਆਜੋ 100 ਕਰੋੜ ਦੀ ਇੰਪਰੂਵਮੈਂਟ ਫੰਡ ਬਣ ਗਈ ਆ ਤੇ ਲੋਕਾਂ ਦਾ ਵਿਕਾਸ ਹੋ ਰਿਹਾ ਦੂਸਰੀ ਮੇਰੀ ਬੇਨਤੀ ਆ ਵੀ ਇਹਨਾਂ ਨੇ ਗਰਦਾਸਪੁਰ ਲੋਕਾਂ ਦਾ ਹੱਕ ਰੋਕਿਆ ਵਾ ਸਾਡੀ ਇੰਪਰੂਵਮੈਂਟ ਫੰਡ ਗਰਦਾਸਪੁਰ 5 ਕਰੋੜ ਰੁਪਏ ਦੇ ਪ੍ਰੋਜੈਕਟ ਤਿਆਰ ਕਰਕੇ ਬੈਠੀ ਆ ਸਰਫ ਨੂੰ ਐਨਓਸੀ ਨਹੀਂ ਦੇ ਰਹੇ ਕੋਈ ਗੱਲ ਨਹੀਂ ਸੋਣਾ ਸਮਾ ਰਹਿ ਗਿਆ ਕਰਦਾਪੁਰ ਲੋਕਾਂ ਨੂੰ ਬਹੁਤ ਸਹੂਲਤਾ ਮਿਲਣ ਗਿਆ ਆ ਜਿੱਦਣ ਆ ਮਸਬਰ ਕਮੇਟੀ ਦੀ ਟਰਮ ਖਤਮ ਹੁੰਦੀ ਆ ਪਹਿਲਾਂ ਹੀ ਐਨਓਸੀ ਬਾਤ ਕਰਕੇ ਜਿਹੜੀਆਂ ਸ਼ਹਿਰ ਦੇ ਰਹਿੰਦੇ ਕਾਮ ਨੇ ਉਹਨਾਂ ਨੂੰ ਕਰਾਂਗੇ ਪੈਸੇ ਦੀ ਬਿਲਕੁਲ ਕੋਈ ਕਮੀ ਨਹੀਂ ਆਉਂਦੀ ਤੀ ਜਾਊਗੀ ਜਿੰਦਾਬਾਦ ਸੋ ਇਸ ਕਰਕੇ ਜਿੰਦਾਬਾਦ ਸੋ ਮੇਰੀ ਬੇਨਤੀ ਆ ਕਿ ਲੋਕਾਂ ਨੂੰ ਵੀ ਆਵਾਮ ਨੂੰ ਵੀ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਦਿਓ ਤੁਹਾਡੀ ਜ਼ਿੰਦਗੀਆਂ ਨੂੰ ਸੁਖਰਾਹੀਆਂ ਕਰਨਾ ਸਾਡੇ ਜੀਵਨ ਨੂੰ ਉੱਪਰ ਚੁੱਕਣਾ ਤੁਹਾਡਾ ਸਰਬਪੱਖੀ ਵਿਕਾਸ ਕਰਨਾ ਸਾਡੀ ਜ਼ਿੰਮੇਵਾਰੀ ਆ ਔਰ ਪਰਮੇਸ਼ਵਰ ਦੀ ਕਿਰਪਾ ਨਾਲ ਉਸ ਜ਼ਿੰਮੇਵਾਰੀ ਨੂੰ ਪੰ đầy ਦੇ ਨਾਲ ਨਿਭਾਵਾਂਗੇ ਥੈਂਕ ਯੂ ਅੰਜਲੇ ਤਕੀ